ਗਾਇਸ, ਹੋਰ ਕੀ ਹਾਲ ਚਾਲ? ਉਮੀਦ ਆ ਸਾਰੇ ਵਧੀਆ ਘੈਂਟ ਹੋਵੋਗੇ। ਤੇ ਸਭ ਤੋਂ ਪਹਿਲਾਂ ਮੈਂ ਤਾਂ ਉਹਨਾਂ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੇਰੇ ਸਾਥ ਸੌ ਸਬਸਕ੍ਰਾਈਬਰ ਪੂਰੇ ਕਰਤੇ ਆ, ਤੇ ਦਿਲੋਂ ਧੰਨਵਾਦ ਆ। ਐਦਾਂ ਹੀ ਭਰਾ ਦੇ ਸਪੋਰਟ ਕਰਦੇ ਰਿਹਾ ਕਰੋ। ਤੇ ਬਾਕੀ ਅਸੀਂ ਅੱਜ ਚੱਲੇ ਸੀ ਹਿਮਾਚਲ ਪ੍ਰਦੇਸ਼, ਚੱਲੇ ਆ ਘੁੰਮਣ ਤੇ ਬਾਬਾ ਜੀ ਦੇ ਮੱਥਾ ਟੇਕਣ ਚੱਲੇ ਆ। ਉੱਥੇ ਵੀ ਜਾਵਾਂਗੇ ਤੇ ਬਾਕੀ ਮਿਲਦੇ ਆ, ਆ ਜਾਓ। ਬਾਕੀ ਪੈਕੇਜ ਪੂਰੀ ਸਾਰਾ ਬੁੱਕ ਹੋ ਗਿਆ, ਇੱਥੇ ਮੋਟਰਸਾਈਕਲ ਤੇ ਹੀ ਜਾਵਾਂਗੇ। ਬਾਕੀ ਵੀਰ ਦੀ ਆਈਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਹਨੇ ਵੀਰ ਨੂੰ ਨਹੀਂ ਪਤਾ ਉਹ ਦੇਖ ਸਕਦਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਐਂਡ ਤੱਕ ਵਲੋਗ ਜ਼ਰੂਰ ਦੇਖਿਓ, ਚੰਗਾ ਲੱਗਾ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ। ਮਿੱਤਰੋ, ਘਰੋਂ ਆ ਗਏ ਆ ਬਾਹਰ ਤੇ ਜਾਣ ਡੇ। ਲਓ ਜੀ ਮਿੱਤਰੋ, ਰਾਤ ਹੋ ਗਈ ਸੀ ਲੇਟ ਤੇ ਇਸ ਕਰਕੇ ਵਲੌਗ ਨਹੀਂ ਬਣਾ ਸਕੇ ਤੇ ਹੁਣ ਸਟਾਰਟ ਕੀਤਾ ਹੈ। ਤੇ ਬਾਕੀ ਪਹੁੰਚ ਗਏ ਆ ਅਸੀਂ। ਹਮ, ਚੈੱਕ ਕਰੋ ਕਿੱਦਾਂ ਬੈਠੇ ਆ ਤੇ ਬਾਕੀ ਏਰੀਆ ਚੈੱਕ ਕਰੋ ਕਿਵੇਂ ਦਾ ਲੱਗਣ ਡਿਆ। ਚੱਲੇ ਆ ਹੁਣ ਧੌਲੀ ਧਾਰ ਚੱਲੇ ਆ, ਇਸ਼ਨਾਨ ਇਸ਼ਨੂਨ ਕਰਾਂਗੇ। ਜੀ ਮਿੱਤਰੋ, ਧੌਲੀ ਧਾਰ ਪਹੁੰਚ ਗਏ ਆ, ਫਾਈਨਲੀ ਪਹੁੰਚ ਗਏ ਆ ਧੌਲੀ ਧਾਰ ਤੇ ਚਲੋ ਜੀ ਮਿੱਤਰੋ, ਧੌਲੀ ਧਾਰ ਪਹੁੰਚ ਗਏ ਆ, ਇੱਥੇ ਇਸ਼ਨਾਨ ਕਰਨਾ।
ਰੁਕ ਜਾ, ਕਿੰਨੇ ਇਕੱਠੇ ਜਾਂਦੇ ਆ ਵਾਲੇ ਵੀ। ਰੁਕ ਜਾ, ਇੱਥੇ ਪੁੱਛ ਲਓ ਕਿਸੇ ਦੁਕਾਨ ਵਾਲੇ ਤੋਂ।
ਮਿੱਤਰੋ, ਮੱਥਾ ਮੁੱਥਾ ਤੇ ਟੇਕ ਲਿਆ ਧੌਲੀ ਧਾਰ ਤੇ ਹੁਣ ਅਸੀਂ ਜਾਵਾਂਗੇ ਉੱਪਰ, ਉੱਪਰ ਮੱਥਾ ਟੇਕਣ। ਤੇ ਵਲੌਗ ਨਾਲ ਜੁੜੇ ਰਹੋ, ਠੀਕ ਆ, ਐਂਡ ਤੱਕ ਜ਼ਰੂਰ ਦੇਖੋ। ਬਾਕੀ ਮਿਲਦੇ ਆ ਬਾਕੀ ਉੱਥੇ। ਗੁਰੂ ਗੁਰੂ ਹੈ ਕਰ ਜੀ। ਮਿੱਤਰੋ, ਉੱਪਰ ਪਹੁੰਚ ਗਏ ਆ ਵੱਡੇ ਗੁਰਦੁਆਰੇ ਤੇ ਬਾਕੀ ਦੇਖ ਸਕੋ ਮੱਥਾ ਟੇਕਣਾ ਇੱਥੇ ਵੱਡੇ ਜੈ ਬਾਬੇ ਦੀ। ਤੇ ਕੁਝ ਗੁਰੂ ਪੁੱਤ ਨਾ ਕਰ ਸੁਣੀ ਚੀਜ਼ ਲੈਣੀ ਆ, ਚਲਾ ਤੈਨੂੰ ਚੀਜ਼ ਲੈ ਕੇ ਦਵਾਂ। ਬਹੁਤ ਹੀ ਵਧੀਆ ਏਰੀਆ ਹੈ। ਕਿੱਥੋਂ ਇੱਥੋਂ ਵੇਖ ਲਾ। ਮੱਥਾ ਟੇਕਣ ਆ ਗਏ ਆ ਵੀਰ। ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤ
ਕਿਰਪਾ ਕਰਕੇ ਗੁਰਦੁਆਰਾ ਅਸਥਾਨ ਮੰਜੀ ਸਾਹਿਬ ਵਿਖੇ ਜਾਂ ਗੁਰਦੁਆਰਾ ਖੋਈ ਸਾਹਿਬ ਵਿਖੇ ਬਸਣ ਦੀ ਕਿਰਪਾਲਤਾ ਕਰਨੀ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ।
ਲਓ ਜੀ, ਗੁਰਦੁਆਰੇ ਆ ਗਏ, ਮੱਥਾ ਟੇਕ ਲਿਆ।
ਵੈਰੀ ਗੁੱਡ। ਪਹਿਲੀ ਵਾਰ ਆਈ ਆ ਤੂੰ? ਪਹਿਲੀ ਵਾਰ ਆਈ?
ਪੰਜ ਸਾਲ ਬਾਅਦ, ਪੰਜ ਸਾਲ ਬਾਅਦ ਆਈ ਮੈਂ।
ਮੈਂ ਸ਼ਹਿਰ ਪੰਜਾਬ। ਕੀ ਲੈਣਾ? ਲੈਣਾ ਕੋਕ? ਚੀਜ਼ੀ ਕੀ ਲੈਣਾ? ਕੀ ਲੈਣਾ? ਹੈਂ, ਇਹ ਲੈਣਾ ਕੋਕ? ਕਿੱਥੇ ਲੈਣਾ? ਹਾਂ, ਕੀ ਲੈਣਾ? ਕੀ ਲੈਣਾ? ਕੀ ਕੀ ਚੀਜ਼ੀ ਲੈਣਾ? ਅੱਛਾ, ਆਪਾਂ ਟੋਟੋ ਟੋਟੋ ਖਾਈਏ ਨਾ। ਹੁਣ ਲੱਗੇ ਹਾਂ ਅਸੀਂ ਰੋਟੀ ਖਾਣ, ਪਰਾਂਠੇ ਖਾਣ। ਗੁਰੀ, ਤੂੰ ਵੀ ਪਰਾਠਾ ਖਾਣਾ? ਗੁਰੀ, ਪਰਾਠਾ ਖਾਣਾ? ਖਾਣਾ? ਭੁੱਖ ਬਹੁਤ ਜ਼ਿਆਦਾ ਲੱਗੀ ਹੈ ਤੇ ਰੋਟੀ ਲੱਥਦੀ ਪਈ ਹੈ। ਤੇ ਰੋਟੀ ਪਾਣੀ ਤੇ ਮਿੱਤਰੋ ਖਾ ਲਿਆ। ਮਿੱਤਰੋ, ਮੱਥਾ ਮੱਥਾ ਤਾਂ ਟੇਕ ਲਿਆ, ਸਾਰਾ ਕੁਝ ਓਕੇ ਹੋ ਗਿਆ ਤੇ ਹੁਣ ਚੱਲੇ ਆ ਵਾਪਸੀ ਘਰ। ਹਮ, ਤੇ ਮਿੱਤਰੋ ਮੋਟਰਸਾਈਕਲ ਫਸ ਗਿਆ ਤੇ ਔਖਾ ਹੋ ਗਿਆ ਕੰਮ। ਚਲਿਏ ਮੱਥਾ ਤੇ ਚਲੋ ਚਲੀਏ ਪੂਰੀ ਚਲੀਏ।
ਚਲੋ।
ਤੋ ਮਿੱਤਰੋ, ਹੁਣ ਚੱਲੇ ਆ ਘਰਾਂ ਨੂੰ ਵਾਪਸ, ਵਾਪਸੀ ਆ।
ਤੇਰੀ ਜਰਸੀ।
ਤੇ ਏਰੀਆ ਤਾਂ ਬਹੁਤ ਘੈਂਟ ਵਧੀਆ ਲੱਗਣ ਡੇ ਆ ਤੇ ਮੌਸਮ ਬਹੁਤ ਵਧੀਆ ਹੋਇਆ ਪਿਆ। ਉੱਥੇ ਚੇਂਜ ਕਰਨਾ, ਕਿੱਥੇ ਕਰਨਾ?
ਉਹ ਜੀ ਮਿੱਤਰੋ, ਵਿਊ ਚੈੱਕ ਕਰੋ ਤੁਸੀਂ ਸਾਰਾ, ਪਹਾੜੀਆਂ ਹੀ ਪਹਾੜੀਆਂ,
ਜੰਗਲ ਜਾ ਕੇ
ਬਹੁਤ ਘੈਂਟ ਵਿਊ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ ਹੋਰ।
ਹਾਂ,
ਸੋ ਬਿਊਟੀਫੁਲ।
ਅੱਗੇ ਜਦੋਂ ਰਹਿ ਜਾ ਯਾਰ, ਅੰਦਰ ਘਰ ਰਹਿ ਗਿਆ।
ਕੋਈ ਗੱਲ ਨਹੀਂ।
ਲੱਗਦਾ ਲੱਗਦਾ।
ਤਾਂ ਮਿੱਤਰੋ, ਬਹੁਤ ਹੀ ਵਧੀਆ ਘੈਂਟ ਵਿਊ ਆ ਤੇ ਅੱਗੇ ਵੀ ਤੁਹਾਨੂੰ ਜਾ ਕੇ ਦਿਖਾਲਦੇ ਆ। ਹੁਣ ਘਰ ਨੂੰ ਚੱਲੇ ਆ ਤੇ ਦੇਖੋ। ਲਓ ਜੀ ਮਿੱਤਰੋ, ਬਲੌਗ ਦੀ ਹੁਣ ਐਂਡਿੰਗ ਦਾ ਟਾਈਮ ਹੋ ਗਿਆ ਤੇ ਬਾਕੀ ਇਹ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਬਾਕੀ ਇੱਕ ਵਾਰੀ ਚੈੱਕ ਵਿਊ ਕਰਾ ਦਿੰਦੇ ਆ ਤੁਹਾਨੂੰ, ਦੇਖ ਲਓ। ਬਾਕੀ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। Okay, take care, okay.